ਫਲਾਈਂਗ ਸਿੱਖ ਮਿਲਖਾ ਸਿੰਘ ਨੂੰ ਤਾਂ ਤੁਸੀਂ ਸਾਰੇ ਜਾਣਦੇ ਹੋ ਕੀ ਤੁਸੀਂ ਪਹਿਲੇ ਫਲਾਈਂਗ ਸਿੱਖ ਨੂੰ ਜਾਣਦੇ ਹੋ ਜੇ ਨਹੀਂ ਤਾਂ ਆਜੋ ਤੁਹਾਨੂੰ ਦੱਸਦੇ ਹਾਂ ਪਹਿਲੇ ਫਲਾਈਂਗ ਸਿੱਖ ਬਾਰੇ ਅੱਜ ਗੱਲ ਕਰਦੇ ਹਾਂ ਸਰਦਾਰ ਹਰਦਤ ਸਿੰਘ ਪਹਿਲੇ ਫਲਾਈਂਗ ਸਿੱਖ ਜਿਨ੍ਹਾਂ ਦੇ ਜਹਾਜ਼ ਉਤੇ 400 ਗੋਲੀਆਂ ਲਗੀਆਂ ਪਰ ਉਹ ਫਿਰ ਵੀ ਬਚ ਗਏ ਇੱਕ ਜਰਮਨ ਨੇ ਮੇਰੇ ਉਤੇ ਇੱਕ ਹੱਥ ਲਾਈ ਮੇਰੀ ਸਜੀ ਲੱਤ ਵਿੱਚ ਗੋਲੀ ਲੱਗੀ ਇਸ ਸਮੇਂ ਅਗਰੋਂ ਮੈਂ ਉਸ ਉਤੇ ਫੈਰੇ ਕੀਤੇ ਅਤੇ ਉਸ ਦੇ ਲਟ-ਲਟ ਬਲਣ ਦਾ ਆਨੰਦ ਲਿਆ ਮੇਰੇ ਲੱਗਣ ਵਾਲੀ ਗੋਲੀ ਟਿਹਾਲ ਦੇ ਪਟ્રોલ ਟੈਂਕ ਦੇ ਭਰੇ ਹੋਏ ਹਿੱਸੇ ਵਿੱਚੋਂ ਨਿਕਲੀ ਸੀ ਜੇਕਰ ਇਹ ਥੋੜੀ ਉੱਪਰ ਹੁੰਦੀ ਤਾਂ ਜਹਾਜ਼ ਵਿੱਚ ਧਮਾਕਾ ਹੋ ਜਾਣਾ ਸੀ ਚਾਰ ਜੰਗੀ ਜਹਾਜ਼ ਮੇਰੇ ਪਿੱਛੇ ਲੱਗੇ ਹੋਏ ਸਨ ਉਹ ਵਾਰੋ-ਵਾਰੀ ਮੇਰੇ ਵੱਲ ਗੋਲੀਬਾਰੀ ਕਰ ਰਹੇ ਹਨ ਮੈਂ ਬਿਲਕੁਲ ਤਿੱਤਰ ਵਾਂਗ ਭਾਇਦਾ ਹੋਇਆ ਖੰਭ ਹਿਲਾ ਰਿਹਾ ਸੀ ਅਤੇ ਉੱਡਣ ਤੋਂ ਸਮਰਥ ਸੀ ਪਹਿਲੇ ਕੁਝ ਪਲਾਂ ਦੌਰਾਨ ਮੈਨੂੰ ਲੱਗਾ ਕਿ ਮੈਨੂੰ ਮਾਰ ਦਿੱਤਾ ਜਾਵੇਗਾ ਜਦੋਂ ਇਹ ਨਹੀਂ ਹੋਇਆ ਮੈਨੂੰ ਲੱਗਾ ਜਿਵੇਂ ਕੀ ਕਿਸੇ ਦੇਵੀ ਰਖਿਆ ਹੈ ਮੈਨੂੰ ਦੱਸਿਆ ਗਿਆ ਕਿ ਮੇਰੇ ਜਹਾਜ਼ ਉਤੇ 400 ਤੋਂ ਵੱਧ ਗੋਲੀਆਂ ਲਗੀਆਂ ਸਨ ਇਹ ਸ਼ਬਦ ਪਹਿਲੀ ਵਿਸ਼ਵ ਜੰਗ ਲੜਨ ਵਾਲੇ ਸਰਦਾਰ ਹਰਦਤ ਸਿੰਘ ਦੇ ਹਨ ਜੋ ਉਹਨਾਂ ਦੀ ਸਵੈ ਜੀਵਨੀ A Little Work A Little Play ਵਿੱਚ ਦਰਜ ਹਨ ਉਹ ਪਹਿਲੇ ਫਲਾਈਂਗ ਸਿੱਖ ਸਨ ਆਣ ਵਨਡੇ ਪੰਜਾਬ ਦੇ ਜ਼ਿਲ੍ਹੇ ਹਰਾਵਲਪਿੰਡੀ 'ਚ ਜਨਮੇ ਹਰਦਤ ਸਿੰਘ ਮਲਕ ਨੂੰ ਪਹਿਲੇ ਫਲਾਈਂਗ ਸਿੱਖ ਹੋਣ ਦਾ ਮਾਣ ਹਾਸਲ ਹੈ ਉਹ ਪਹਿਲੀ ਵਿਸ਼ਵ ਜੰਗ ਵਿੱਚ ਰਾਇਲ 에ਅਰ ਫੋਰਸ ਦਾ ਹਿੱਸਾ ਬਣਨ ਵਾਲੇ ਪੰਜਾਬੀ ਭਾਰਤੀਆਂ ਵਿੱਚੋਂ ਇੱਕ ਸਨ ਉਹ ਪਹਿਲੇ ਦਸਤਾਰਦਾਰੀ ਸਿੱਖ ਪਾਇਲਟ ਸਨ ਆਪਣੇ ਬਚਪਨ ਦੀ ਘਟਨਾ ਬਾਰੇ ਉਹਨਾਂ ਬਾਅਦ ਵਿੱਚ ਲਿਖਿਆ ਇਸ ਤਰ੍ਹਾਂ ਮਾਤ ਦਾ ਮੇਰੇ ਜੀਵਨ ਉੱਤੇ ਡੂੰਘਾ ਅਸਰ ਹੋਇਆ ਮੈਨੂੰ ਇਸ ਗੱਲ ਉੱਤੇ ਯਕੀਨ ਹੋਇਆ ਕਿ ਤੁਹਾਡੀ ਮੌਤ ਉਦੋਂ ਹੀ ਆਉਂਦੀ ਹੈ ਜਦੋਂ ਰੱਬ ਚਾਹੇ ਦਸਤਾਰਦਾਰੀ ਹੋਣ ਕਾਰਨ ਉਹਨਾਂ ਦਾ ਇਹ ਸਫ਼ਰ ਮੁਸ਼ਕਲਾਂ ਭਰਿਆ ਸੀ ਪਰ ਉਹਨਾਂ ਨੇ ਆਪਣੀ ਪਛਾਣ ਨੂੰ ਟਾਈਮ ਰੱਖਿਆ ਅਤੇ ਫਲਾਈਂਗ ਆਬ ਗੋ ਬੋਲਿੰਗ ਤੇ ਕਈ ਹੋਰ ਅਸਰ ਲੇਖਾਂ 헤ਡ ਇਤਿਹਾਸ ਵਿੱਚ ਆਪਣਾ ਨਾਮ ਦਰਜ ਕਰਵਾਇਆ ਹਰਦਤ ਸਿੰਘ ਮਲਿਕ ਦਾ ਜਨਮ ਉਤੇ ਹੀ ਨਵੰਬਰ 1994 ਵਿੱਚ ਪੰਜਾਬ ਦੇ ਰਾਵਲਪਿੰਡੀ ਵਿੱਚ ਹੋਇਆ ਸੀ ਰਾਵਲਪਿੰਡੀ ਉਸ ਵੇਲੇ ਪੰਜਾਬ ਵਿੱਚ ਬ੍ਰਿਟਿਸ਼ ਸਰਕਾਰ ਵੱਲੋਂ ਬਣਾਈਆਂ ਗਈਆਂ 6 ਸ਼ਾਹੌਨੀਆਂ ਵਿੱਚੋਂ ਇੱਕ ਸੀ ਇੱਥੇ ਉਹਨਾਂ ਦੇ ਪਿਤਾ ਸਰਦਾਰ ਮੋਹਨ ਸਿੰਘ ਇੰਜੀਨੀਅਰ ਵਜੋਂ ਤਹਿਨਾਦ ਸਨ ਅਤੇ ਇਲਾਕੇ ਵਿੱਚ ਉਹਨਾਂ ਦਾ ਚੰਗਾ ਰੂਪ ਸੀ ਇੱਕ ਰੱਜੀ ਪੁੱਜੀ ਘਰ ਵਿੱਚ ਜੰਮੇ ਹੋਣ ਕਰਕੇ ਉਹਨਾਂ ਨੂੰ ਸ਼ੁਰੂਆਤ ਵਿੱਚ ਪਾਇਦਾਰ ਪੱਛਮੀ ਵਿੱਦਿਆ ਮਿਲੀ ਇੱਕ ਜਹਾਜ਼ ਦੇ ਪਾਇਲਟ ਬਣਨ ਦੇ ਮਗਰੋਂ ਉਹ ਜਿੱਥੇ ਪਟਿਆਲਾ रियासत ਦੇ ਪ੍ਰਧਾਨ ਮੰਤਰੀ ਰਹੇ ਉੱਥੇ ਹੀ ਭਾਰਤ ਦੀ ਆਜ਼ਾਦੀ ਤੋਂ ਬਾਅਦ ਕੈਨੇਡਾ ਦੇ ਪਹਿਲੇ ਹਾਈ ਕਮਿਸ਼ਨਰ ਵੀ ਬਣੇ ਮਰਹੂਮ ਲੇਖਕ ਕੁਸ਼ਵੰਤ ਸਿੰਘ ਨੇ ਹਰਦਿਤ ਸਿੰਘ ਨੂੰ ਆਪਣੇ ਸਮੇਂ ਦੇ ਸਭ ਤੋਂ ਮਹੱਤਵਪੂਰਨ ਸਿੱਖਾਂ ਵਿੱਚੋਂ ਇੱਕ ਦੱਸਿਆ। ਪਹਿਲੀ ਵਿਸ਼ਵ ਜੰਗ ਦੇ ਇਤਿਹਾਸਕਾਰ ਸਟੀਫਨ ਬਾਰਕਰ ਨੇ ਹਰਦਿਤ ਸਿੰਘ ਮਲਿਕ ਬਾਰੇ ਲਾਈਨ ਆਫ ਦਾ ਸਟਾਈਜ ਕਿਤਾਬ ਲਿਖੀ ਹੈ। ਉਹ ਲਿਖਦੇ ਹਨ ਹਾਲਾਂਕਿ ਹਰਦਿਤ ਸਿੰਘ ਮਲਿਕ ਮਹਿਜ 14 ਸਾਲ ਦੀ ਉਮਰ ਵਿੱਚ ਹੀ ਇੰਗਲੈਂਡ ਚਲੇ ਗਏ ਸਨ ਪਰ ਆਪਣੇ ਘਰ ਦੇ ਮਾਹੌਲ ਕਾਰਨ ਉਹ ਹਮੇਸ਼ਾ ਆਪਣੀਆਂ ਜੜ੍ਹਾਂ ਨਾਲ ਜੁੜੇ ਰਹੇ। ਆਪਣੀ ਸਵੈ ਜੀਵਨੀ ਅ ਅ ਲਿਟਲ ਵਰਕ ਏ ਲਿਟਲ ਪਲੇ ਵਿੱਚ ਹਰਦਿਤ ਸਿੰਘ ਮਲਿਕ ਆਪਣੇ ਪਰਿਵਾਰ ਬਾਰੇ ਲਿਖਦੇ ਹਨ। ਮੇਰੀ ਮਾਂ ਬਹੁਤ ਧਾਰਮਿਕ ਖੱਲਾਂ ਵਾਲੇ ਸਨ ਉਹਨਾਂ ਨੇ ਮੇਰੀ ਜ਼ਿੰਦਗੀ ਤੇ ਇੱਕ ਕਾਫੀ ਡੂੰਘਾ ਪ੍ਰਭਾਵ ਪਾਇਆ ਮੇਰੇ ਪਿਤਾ ਹਰ ਕੰਮ ਕਰਨ ਤੋਂ ਪਹਿਲਾਂ ਅਰਦਾਸ ਕਰਿਆ ਕਰਦੇ ਸਨ ਉਹਨਾਂ ਦੀ ਮਾਂ ਲਾਜਵੰਤੀ ਭਗਤ ਸੀ ਸਟੀਫਨ ਬਾਰਕਨ ਲਿਖਦੇ ਹਨ ਆਪਣੇ ਸ਼ੁਰੂਆਤੀ ਸਾਲ ਰਾਵਲਪਿੰਡੀ ਵਿੱਚ ਗੁਜ਼ਾਰਨ ਨਾਲ ਉਹਨਾਂ ਨੂੰ ਬ੍ਰਿਟਿਸ਼ ਸਰਕਾਰ ਨੂੰ ਨੇੜਿਓਂ ਸਮਝਣ ਦਾ ਮੌਕਾ ਮਿਲਿਆ ਉਹ ਲਿਖਦੇ ਹਨ ਹਰਦਿਤ ਸਿੰਘ ਉਸ ਵੇਲੇ ਪ੍ਰਭਾਵਸ਼ਾਲੀ ਸਿੱਖ ਸ਼ਖਸੀਅਤ ਸੰਤ ਅਦਰ ਸਿੰਘ ਮਸਤੂਆਣਾ ਦੇ ਪ੍ਰਭਾਵ ਹੇਠ ਆਏ ਸਨ ਉਹਨਾਂ ਦਾ ਦਿੱਤਾ ਕੜਾ ਉਹਨਾਂ ਨੇ ਤਾਂ ਉਮਰ ਸੰਭਾਲ ਕੇ ਰੱਖਿਆ ਸੀ ਫੌਜੀ ਇਤਿਹਾਸਕਾਰ ਸੋਮਨਾਥ ਸ਼ਕਪਰੂ ਨੇ ਦਿੱਤੇ ਆਪਣੇ ਇੰਟਰਵਿਊ ਵਿੱਚ ਉਹਨਾਂ ਦੱਸਿਆ ਸੀ ਕਿ ਜੇਕਰ ਉਹਨਾਂ ਦੀ ਮੁਲਾਕਾਤ ਸੰਤ ਅਤਰ ਸਿੰਘ ਨਾਲ ਨਾ ਹੋਈ ਹੁੰਦੀ ਤਾਂ ਉਹਨਾਂ ਦੀ ਜ਼ਿੰਦਗੀ ਵੱਖਰੀ ਹੋਣੀ ਸੀ। ਉਹਨਾਂ ਨੇ 12 ਸਾਲ ਦੀ ਉਮਰ ਵਿੱਚ 라ਵਲਪਿੰਡੀ ਵਿੱਚ ਹੋਏ ਇੱਕ ਜਲਸੇ ਵਿੱਚ ਲਾਲਾ ਲਾਜਪਤ ਰਾਏ ਜਿਹੇ ਆਜ਼ਾਦੀ ਕੁਲਾਟੀਏ ਵੀ ਦੇਖੇ ਸਨ। ਬਾਰਕਰ ਲਿਖਦੇ ਹਨ ਹਾਲਾਂਕਿ 18 ਸਾਲ ਜਾਂ ਇਸ ਤੋਂ ਵੱਧ ਦੇ ਭਾਰਤੀ ਲੜਕਿਆਂ ਦਾ ਯੂਕੇ ਵਿੱਚ ਪੜ੍ਹਾਈ ਲਈ ਜਾਣਾ ਆਮ ਗੱਲ ਸੀ। ਪਰ ਇੱਕ 14 ਸਾਲ ਦੇ ਬੱਚੇ ਵੱਲੋਂ ਆਪਣੀ ਸਕੂਲੀ ਵਿੱਦਿਆ ਅਤੇ ਹੋਰ ਪੜ੍ਹਾਈ ਲਈ ਯੂਕੇ ਜਾਣ ਬਾਰੇ ਬਹੁਤ ਘੱਟ ਲੋਕ ਸੋਚਦੇ ਸਨ। ਈਸਟਰਨ ਬੋਰਨ ਕਾਲਜ ਆਪਣੀ ਸਕੂਲੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਹਰਦਿਤ ਸਿੰਘ ਨੇ ਆਕਸਫੋਰਡ ਦੇ ਵੈਲਯੂਅਲ ਕਾਲਜ ਵਿੱਚ ਆਪਣੀ ਪੜ੍ਹਾਈ ਕੀਤੀ। ਇੱਥੇ ਉਹ ਅਜਿਹਿਆਂ ਕਈ ਸ਼ਖਸੀਅਤਾਂ ਦੇ ਸੰਪਰਕ ਵਿੱਚ ਆਏ ਜਿਨ੍ਹਾਂ ਨੇ ਅੱਗੇ ਜਾ ਕੇ ਵੱਡੇ ਰੁਤਬੇ ਹਾਸਲ ਕੀਤੇ। ਹਰਦਿਤ ਸਿੰਘ ਆਪਣੇ ਸ਼ੁਰੂਆਤੀ ਦਿਨਾਂ ਤੋਂ ਹੀ ਖੇਡਾਂ ਵਿੱਚ ਦਿਲਚਸਪੀ ਰੱਖਦੇ ਸਨ। ਉਹ ਇੰਗਲੈਂਡ ਆ ਕੇ ਵੀ ਕ੍ਰਿਕਟ ਖੇਡਦੇ ਅਤੇ ਕਾਲਜ ਦੀ ਟੀਮ ਦੀ ਕੈਪਟਨ ਵੀ ਰਹੇ। ਉਹ ਗੋਲਫ ਦੇ ਚੰਗੇ ਖਿਡਾਰੀ ਵਜੋਂ ਜਾਣੇ ਜਾਂਦੇ ਸਨ। ਉਨ੍ਹਾਂ ਦੀ ਮੌਤ ਤੋਂ ਬਾਅਦ ਗੋਲਫ ਏਸ਼ੀਆ ਸੁਸਾਇਟੀ ਵੱਲੋਂ ਵੀ ਉਨ੍ਹਾਂ ਬਾਰੇ ਲੇਖ ਛਪਿਆ ਗਿਆ ਸੀ। ਇਸਟਾ ਬਾਵਰਨੇ ਕਾਲਜ ਵਿੱਚ ਬਤਾਇਆ ਉਹਨਾਂ ਦਾ ਸਮਾਂ ਵੀ ਕਾਫੀ ਯਾਦਗਾਰੀ ਸੀ ਇੱਥੇ ਉਹ ਕਾਲਜ ਦੀ ਟੀਮ ਵੱਲੋਂ ক্রিকেট ਖੇਡਦੇ ਸਨ ਉਹਨਾਂ ਦੇ ਨਾਲ ਖੇਡਦੇ ਖਿਡਾਰੀਆਂ ਵਿੱਚੋਂ ਇੱਕ ਦਾ ਨਾਮ ਦਲਪਤ ਸਿੰਘ ਸੀ ਜੋ ਬਾਅਦ ਵਿੱਚ ਜੋਧਪੁਰ ਲਾਂਸਰ ਦੇ ਮੇਜਰ ਬਣੇ ਅਤੇ ਪਲੈਸਟੀਨ ਵਿੱਚ ਲੜੀ ਗਈ ਬੈਟਲ ਆਫ ਹਾਈਫਾ 1918 ਵਿੱਚ ਉਹਨਾਂ ਦੀ ਮੌਤ ਹੋ ਗਈ 1917 ਵਿੱਚ ਜਦੋਂ ਉਹ ਵੈਲਯੂਲ ਕਾਲਜ ਵਿੱਚ ਪੜ੍ਹਦੇ ਸਨ ਉਹਨਾਂ ਦੇ ਬਧੇਰੇ ਸਾਥੀ ਪਹਿਲੇ ਵਿਸ਼ਵ ਯੁੱਧ ਵਿੱਚ ਭਾਗ ਲੈਣ ਲਈ ਚਲੇ ਗਏ ਸਨ ਹਰਦੇਤ ਸਿੰਘ ਵੀ ਆਪਣੇ ਸਾਥੀਆਂ ਵਾਂਗ ਜੰਗ ਵਿੱਚ ਹਿੱਸਾ ਲੈਣਾ ਚਾਹੁੰਦੇ ਸਨ ਉਹ ਫਰਾਂਸ ਵਿੱਚ ਰੈੱਡ ਕਰਾਸ ਵਿੱਚ ਐਂਬੂਲੈਂਸ ਦੇ ਡਰਾਈਵਰ ਵਜੋਂ ਕੰਮ ਕਰਨ ਲੱਗੇ। ਉਹਨਾਂ ਨੇ ਇਥੋਂ ਦੇ ਟੋਗਨੇਕ ਸ਼ਹਿਰ ਤੋਂ ਕੰਮ ਕਰਨਾ ਸ਼ੁਰੂ ਕੀਤਾ। ਸਟੀਫਨ ਲਿਖਦੇ ਹਨ ਕਿ 21 ਸਾਲ ਦੀ ਉਮਰ ਵਿੱਚ ਫਰਾਂਸ ਪਹੁੰਚੇ ਹਰਦੇਵਤ ਸਿੰਘ ਮਲਿਕ ਨੂੰ ਇਸ ਬਾਰੇ ਬਿਲਕੁਲ ਨਹੀਂ ਪਤਾ ਸੀ ਕਿ ਉਹ ਭਾਰਤ ਦੀ ਆਜ਼ਾਦੀ ਤੋਂ ਬਾਅਦ ਇੱਥੇ ਭਾਰ ਦੇ ਰਾਜਦੂਤ ਬਣ ਕੇ ਆਉਣਗੇ। ਫਰਾਂਸ ਪਹੁੰਚਣ ਦੇ ਆਪਣੇ ਤਜਰਬੇ ਬਾਰੇ ਹਰਦੇਵਤ ਸਿੰਘ ਆਪਣੀ ਸਵੈ ਜੀਵਨੀ ਵਿੱਚ ਲਿਖਦੇ ਹਨ, "ਮੇਰੇ ਮਨਾਂ ਕਰਨ ਦੇ ਬਾਅਦ ਵੀ ਉੱਥੇ ਹਸਤਾਲ ਵਿੱਚ ਲੋਕਾਂ ਨੂੰ ਲੱਗਾ ਕਿ ਜਿਵੇਂ ਮੈਂ ਕੋਈ ਭਾਰਤੀ ਮਹਾਰਾਜਾ ਹਾਂ ਬਾਰਕਰ ਲਿਖਦੇ ਹਨ ਫ੍ਰੈਂਚ ਰੈੱਡ ਕਰਾਸ ਵਿੱਚ ਕੰਮ ਕਰਕੇ ਹਰਦੇਵ ਸਿੰਘ ਨੇ ਯੁੱਧ ਵਿੱਚ ਹਿੱਸਾ ਲਿਆ ਪਰ ਸ਼ੁਰੂਆਤ ਤੋਂ ਹੀ ਲੜਾਈ ਵਿੱਚ ਸਿੱਧਾ ਉਤਰਨਾ ਚਾਹੁੰਦੇ ਸਨ ਉਹ ਫਰਾਂਸ ਵਿੱਚ ਆਪਣੇ ਦੋਸਤਾਂ ਨੂੰ ਪੁੱਛਦੇ ਰਹਿੰਦੇ ਕਿ ਉਹ ਫਰਾਂਸ ਦੀ ਹਵਾਈ ਫੌਜ ਦਾ ਹਿੱਸਾ ਕਿਵੇਂ ਬਣ ਸਕਦੇ ਹਨ ਉਹ ਲਿਖਦੇ ਹਨ ਕਿ ਉਸ ਵੇਲੇ ਜਹਾਜ਼ ਇੰਨੇ ਮਜ਼ਬੂਤ ਨਹੀਂ ਹੁੰਦੇ ਸਨ ਇਹ ਫਾਈਬਰ ਅਤੇ ਲੱਕੜ ਦੇ ਬਣੇ ਸਨ ਉਹਨਾਂ ਦੀ ਪਹਿਲੀ ਤਨਾਤੀ ਐਲਡਰ ਸ਼ੌਟ ਹਫਸ਼ੀਅਰ ਵਿੱਚ ਹੋਈ ਆਪਣੀ ਸਯਾ ਜੀਵਨੀ ਵਿੱਚ ਉਹ ਲਿਖਦੇ ਹਨ ਇੱਥੇ ਰਹਿਣ ਦੇ ਹਾਲਾਤ ਬਹੁਤ ਮਾੜੇ ਸਨ ਬਾਰਕਰ ਨੇ ਬੀਬੀਸੀ ਨਾਲ ਗੱਲ ਕਰਦਿਆਂ ਦੱਸਿਆ ਕਿ ਸਰਦਾਰ ਮਲਿਕ ਨੂੰ ਹਵਾਈ ਫੌਜ ਦਾ ਹਿੱਸਾ ਫੌਜੀ ਨਿਯਮਾਂ ਨੂੰ ਤੋੜ ਕੇ ਬਣਾਇਆ ਗਿਆ ਸੀ ਉਹਨਾਂ ਨੇ ਦੱਸਿਆ ਕਿ ਵਿਸ਼ਵ ਜੰਗ ਲੜਦਿਆਂ ਬ੍ਰਿਟਨ ਕੋਲ ਹਵਾਈ ਫੌਜ ਦੇ ਪਾਇਲਟਾਂ ਦੀ ਇੰਨੀ ਘਾਟ ਹੋ ਗਈ ਕਿ ਉਹ ਭਾਰਤੀਆਂ ਨੂੰ ਜੋ ਉਸ ਵੇਲੇ ਬ੍ਰਿਟਨ ਦੀ ਇੱਕ ਬਸਤੀ ਵਿੱਚ ਰਹਿੰਦੇ ਸਨ ਉਹਨਾਂ ਨੂੰ ਭਰਤੀ ਕਰ ਲਈ ਸੋਚਣ ਲੱਗੇ ਇਹ ਭਰਤੀ 1 ਅਕਤੂਬਰ 1916 ਨੂੰ ਸ਼ੁਰੂ ਹੋਈ ਅਤੇ ਮਾਰਚ 1917 ਤੱਕ ਚੱਲੀ ਇਸ ਵਿੱਚ ਪੰਜ ਭਾਰਤੀਆਂ ਨੂੰ ਭਰਤੀ ਕੀਤਾ ਗਿਆ ਇਹਨਾਂ ਵਿੱਚ ਹਰਦੇਤ ਸਿੰਘ ਮਾਲਿਕ ਇਕੱਲੇ ਸਿੱਖ ਸਨ ਉਹਨਾਂ ਨੇ ਉਸ ਸਮੇਂ ਆਪਣੀ ਪੱਗ ਲਈ ਵੀ ਸੰਘਰਸ਼ ਲੜਿਆ ਸੀ ਹਰਦੇਤ ਸਿੰਘ ਮਾਲਿਕ ਨੇ ਆਪਣੀ ਕਾਬਲੀਅਤ ਸਦਕਾ ਹਰ ਥਾਂ ਉੱਤੇ ਪ੍ਰਮਾਨਗੀ ਹਾਸਲ ਕੀਤੀ ਪਰ ਕਈ ਮੌਕਿਆਂ ਉੱਤੇ ਉਹਨਾਂ ਨੂੰ ਆਪਣੀ ਦਸਤਾਰ ਲਈ ਸੰਘਰਸ਼ ਕਰਨਾ ਪਿਆ ਬ੍ਰਿਟਿਸ਼ 에ਅਰ ਫੋਰਸ ਵਿੱਚ ਸ਼ਾਮਲ ਹੋਣ ਤੋਂ ਬਾਅਦ ਦੀ ਇੱਕ ਘਟਨਾ ਦਾ ਜ਼ਿਕਰ ਉਹ ਆਪਣੀ ਸਹਿਜੀਵਨੀ ਵਿੱਚ ਕਰਦੇ ਹਨ ਫੌਜੀ ਵਰਦੀ 'ਚ ਸ਼ਾਮਲ ਟੋਪੀ ਪਾਉਣ ਦੀ ਥਾਂ 'ਤੇ ਆਪਣੀ ਪੱਗ ਫਾਕੀ ਰੰਗ ਦੀ ਰੰਗਾਲ ਲਈ ਇੱਕ ਸਰਜੈਂਟ ਮੇਜਰ ਨੇ ਮੈਨੂੰ ਪੱਗ ਵਿੱਚ ਦੇਖਿਆ ਤੇ ਪੁੱਛਿਆ ਕਿ ਮੇਰੀ ਟੋਪੀ ਕਿੱਥੇ ਹੈ ਇਸ ਸਮਗਰੋਂ ਅਫਸਰ ਨੂੰ ਸਮਝਾਉਣਾ ਸ਼ੁਰੂ ਕੀਤਾ ਕਿ ਸਿੱਖ ਹੋਣ ਕਰਕੇ ਮੇਰੇ ਲਈ ਪੱਗ ਬੰਨ੍ਹਣੀ ਜ਼ਰੂਰੀ ਹੈ ਇੱਕ ਹੋਰ ਅਫਸਰ ਨੇ ਉੱਥੇ ਪਹੁੰਚ ਕੇ ਮਾਮਲਾ ਸ਼ਾਂਤ ਕਰਵਾਇਆ ਇਹ ਮਸਲਾ ਬਾਅਦ ਵਿੱਚ ਵਾਰ ਉੱਚ ਅਧਿਕਾਰੀਆਂ ਵੱਲੋਂ ਵਿਚਾਰਿਆ ਗਿਆ ਫਿਰ ਮੈਨੂੰ ਪੱਗ ਬੰਨ੍ਹਣ ਦੀ ਇਜਾਜ਼ਤ ਮਿਲ ਗਈ ਸੀ ਆਪਣੇ ਕਾਲਜ ਵਿੱਚ ਵਾਪਰੀ ਇੱਕ ਘਟਨਾ ਬਾਰੇ ਉਹ ਲਿਖਦੇ ਹਨ ਰਾਤ ਦੇ ਖਾਣੇ ਤੋਂ ਬਾਅਦ ਪੰਜ ਛੇ ਮੁੰਡਿਆਂ ਨੇ ਮੈਨੂੰ ਘੇਰ ਲਿਆ ਅਤੇ ਮੈਨੂੰ ਪੱਗ ਲਾਹਣ ਲਈ ਕਿਹਾ ਉਹਨਾਂ ਕਿਹਾ ਉਹ ਦੇਖਣਾ ਚਾਹੁੰਦੇ ਹਨ ਕਿ ਇਸ ਦੇ ਥੱਲੇ ਕੀ ਹੈ ਮੈਂ ਉਹਨਾਂ ਨੂੰ ਕਿਹਾ ਮੈਂ ਸਿੱਖ ਹਾਂ ਅਤੇ ਆਪਣੀ ਪੱਗ ਨਹੀਂ ਲਾਵਾਂਗਾ ਉਹ ਮੇਰੀ ਪੱਗ ਲਾਉਣ ਲਈ ਮੇਰੇ ਵੱਲ ਵਧੇ ਮੈਨੂੰ ਬਹੁਤ ਗੁੱਸਾ ਆਇਆ ਮੈਂ ਉਹਨਾਂ ਦੇ ਸਾਹਮਣੇ ਇਕੱਲਾ ਹੀ ਸੀ ਪਰ ਮੈਂ ਬਹੁਤ ਸ਼ਾਂਤ ਲਹਿਜੇ ਵਿੱਚ ਉਹਨਾਂ ਨੂੰ ਕਿਹਾ ਮੈਂ ਤੁਹਾਨੂੰ ਰੋਕ ਨਹੀਂ ਸਕਦਾ ਪਰ ਉਹ ਪਹਿਲਾ ਸ਼ਖਸ ਜੋ ਮੇਰੀ ਪੱਗ ਨੂੰ ਹੱਥ ਲਾਏਗਾ ਮੈਂ ਉਸਨੂੰ ਕਦੇ ਨਾ ਕਦੇ ਕਿਸੇ ਤਰੀਕੇ ਮਾਰ ਦੇਵਾਂਗਾ ਹਰਦੇਤ ਸਿੰਘ ਅੱਗੇ ਲਿਖਦੇ ਹਨ ਕਿ ਉਹਨਾਂ ਨੂੰ ਇਸ ਬਾਰੇ ਜਾਣਕਾਰੀ ਸੀ ਕਿ ਸਿੱਖ ਕਿਰਪਾਨ ਰੱਖਦੇ ਹਨ ਉਹਨਾਂ ਨੂੰ ਇਹ ਅਹਿਸਾਸ ਹੋਇਆ ਕਿ ਉਹਨਾਂ ਦੇ ਇਸ ਮਜ਼ਾਕ ਨੂਮੈ ਗੰਭੀਰਤਾ ਨਾਲ ਲਵਾਂਗਾ ਅਤੇ ਉਹ ਪਿੱਛੇ ਹਟ ਗਏ ਹਰਦੇਤ ਸਿੰਘ ਮਲਿਕ ਜਦੋਂ ਪਟਿਆਲਾ ਰਿਆਸਤ ਦੇ ਪ੍ਰਧਾਨ ਮੰਤਰੀ ਸਨ ਉਸ ਵੇਲੇ ਉਹਨਾਂ ਦੀ ਇੱਕ ਬੈਠਕ ਮੁਸਲਿਮ ਲੀਗ ਦੇ ਆਗੂ ਮੁਹੰਮਦ ਅਲੀ ਦਿਨਾ ਨਾਲ ਹੋਈ ਸੀ ਇਹ ਬੈਠਕ ਨਵੀਂ ਦਿੱਲੀ ਵਿੱਚ ਭਗਵਾਨ ਦਾਸ ਰੋਡ ਉੱਤੇ ਹਰਦੇਤ ਸਿੰਘ ਮਲਿਕ ਦੇ ਭਰਾ ਤੇਜਾ ਸਿੰਘ ਮਲਿਕ ਦੇ ਘਰ ਹੋਈ ਸੀ ਮਲਿਕ ਸਿੰਘ ਨੇ ਇਸ ਬੈਠਕ ਬਾਰੇ ਦੱਸਿਆ ਸੀ ਇਹ ਇਤਿਹਾਸਿਕ ਬੈਠਕ ਹੁਣ ਤੱਕ ਮੇਰੀ ਸਭ ਤੋਂ ਦਿਲਚਸਪ ਬੈਠਕ ਸੀ ਜਿਨਾ ਬਗੈਰ ਜਿਨਾ ਬਗੈਰ ਕਿਸੇ ਸਲਾਹਕਾਰ ਦੇ ਆਏ ਸਨ ਜਦ ਕਿ ਸਾਡੀ ਧਿਰ ਵਿੱਚ ਮਹਾਰਾਜਾ ਭੁਪਿੰਦਰ ਸਿੰਘ ਤਾਰਾ ਸਿੰਘ ਗਿਆਨੀ ਕਤਾਰ ਸਿੰਘ ਤੇ ਮੈਂ ਸੀ ਹਰਦੇਤ ਸਿੰਘ ਆਪਣੀ ਸਹਿ ਜੀਵਨੀ ਵਿੱਚ ਲਿਖਦੇ ਹਨ ਕਿ ਜਿਨਾ ਸਿੱਖਾਂ ਨੂੰ ਪਾਕਿਸਤਾਨ ਵਿੱਚ ਸ਼ਾਮਲ ਕਰਨਾ ਚਾਹੁੰਦੇ ਸਨ ਉਹਨਾਂ ਨੇ ਸਾਨੂੰ ਕਿਹਾ ਕਿ ਉਹ ਆਪਣੀਆਂ ਮੰਗਾਂ ਲੈ ਕੇ ਆਉਣ ਅਤੇ ਉਹ ਉਹਨਾਂ ਨੂੰ ਮਨਜ਼ੂਰ ਕਰ ਲੈਣਗੇ ਮੈਂ ਉਹਨਾਂ ਨੂੰ ਪੁੱਛਿਆ ਕਿ ਜਦੋਂ ਤੁਸੀਂ ਹੀ ਰਹੋਗੇ ਤਾਂ ਤੁਹਾਡੇ ਵਾਅਦੇ ਕੌਣ ਪੂਰੇ ਕਰੇਗਾ ਤਾਂ ਜਿਨਾ ਨੇ ਜਵਾਬ ਦਿੱਤਾ ਸੀ ਮੇਰਾ ਕਿਹਾ ਪਾਕਿਸਤਾਨ ਵਿੱਚ ਰੱਬ ਦਾ ਕਥਨ ਹੋਵੇਗਾ ਉਹ ਲਿਖਦੇ ਹਨ ਅਜੀਆ ਹੰਕਾਰ ਪਾਗਲਪਨ ਜਿਹਾ ਸੀ 1984 ਦੀ ਫੌਜੀ ਕਾਰਵਾਈ ਤੋਂ ਬਾਅਦ ਉਹ ਉਦਾਸ ਰਹਿਣ ਲੱਗੇ ਨਵੰਬਰ 1985 ਵਿੱਚ ਉਹਨਾਂ ਦੀ ਮੌਤ ਤੋਂ ਬਾਅਦ ਖੁਸ਼ਵੰਤ ਸਿੰਘ ਨੇ ਹਿੰਦੁਸਤਾਨ ਟਾਈਮ ਅਖਬਾਰ ਵਿੱਚ ਲਿਖਿਆ ਹੈ ਕਿ ਮੈਂ ਅਜੀਹੇ ਬਹੁਤ ਘੱਟ ਲੋਕਾਂ ਨੂੰ ਜਾਣਦਾ ਹਾਂ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਵਿੱਚ ਇੰਨਾ ਕੁਝ ਸਮੇਟਿਆ ਹੋਵੇ ਉਹਨਾਂ ਲਿਖਿਆ ਹੈ ਕਿ ਹਰਦਿਤ ਸਿੰਘ ਮਾਲਿਕ ਸਭ ਤੋਂ ਸੋਹਣੇ ਸਰਦਾਰਾਂ ਵਿੱਚੋਂ ਇੱਕ ਸੀ ਖੁਸ਼ਵੰਤ ਸਿੰਘ ਲਿਖਦੇ ਹਨ ਕਿ ਹਰਦੇਵ ਸਿੰਘ ਮਲਿਕ ਨੂੰ ਕਈ ਕਿਸਮ ਦੇ ਵਾਇਨ ਇਕੱਠੀ ਕਰਨ ਦਾ ਸ਼ੌਂਕ ਸੀ ਇਸ ਦੇ ਨਾਲ-ਨਾਲ ਹੀ ਉਹ ਖਾਸ ਕਿਸਮ ਦੇ ਖਾਣਿਆਂ ਦੇ ਵੀ ਸ਼ੌਕੀਨ ਸਨ ਉਹਨਾਂ ਲਿਖਿਆ ਕਿ ਹਰਦੇਵ ਸਿੰਘ ਮਲਿਕ ਨਹਿਰੂ ਅਤੇ ਇੰਦਰਾ ਗਾਂਧੀ ਦੇ ਪ੍ਰਸ਼ੰਸਕ ਸਨ ਪਰ ਜਦੋਂ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਵਿੱਚ ਫੌਜ ਦਾਖਲ ਹੋਈ ਤਾਂ ਉਹਨਾਂ ਦਾ ਦਿਲ ਬਰੁੰਧ ਰਿਆ ਗਿਆ ਉਹ ਫਿਰ ਕਦੇ ਪਹਿਲਾਂ ਜਿਹੇ ਸ਼ਖਸ ਨਹੀਂ ਰਿਹਾ ਖੁਸ਼ਵੰਤ ਸਿੰਘ ਲਿਖਦੇ ਹਨ ਕਿ ਹਰਦੇਵ ਸਿੰਘ ਇਸ ਮਗਰੋਂ ਹਮੇਸ਼ਾ ਉਦਾਸ ਰਹਿਣ ਲੱਗੇ ਉਨ੍ਹਾਂ ਅੱਗੇ ਲਿਖਿਆ ਸੀ ਕਿ ਇਤਿਹਾਸਕਨ ਅਜੀਹਾ ਹੋਇਆ ਕਿ ਇੰਦਰਾ ਗਾਂਧੀ ਦੇ ਕਤਲ ਵਾਲੇ ਦਿਨ ਹੀ ਉਨ੍ਹਾਂ ਨੂੰ ਦਿਲ ਦਾ ਦੌਰਾ ਪਿਆ ਸੀ ਜਿੱਥੇ ਬਾਹਰ ਭੀੜ ਸਿੱਖਾਂ ਦੇ ਖੂਨ ਦੀ ਪਿਆਸੀ ਘੁੰਮ ਰਹੀ ਸੀ ਇਸੇ ਦੌਰਾਨ ਉਨ੍ਹਾਂ ਦਾ ਪਰਿਵਾਰ ਉਨ੍ਹਾਂ ਨੂੰ ਹਸਪਤਾਲ ਲੈ ਕੇ ਗਿਆ ਸੀ ਉਨ੍ਹਾਂ ਦੇ ਪਰਿਵਾਰ ਨੇ ਉਨ੍ਹਾਂ ਨੂੰ ਇੰਦਰਾ ਗਾਂਧੀ ਦੇ ਕਤਲ ਦੀ ਖਬਰ ਨਹੀਂ ਦੱਸੀ ਉਨ੍ਹਾਂ ਦੇ ਸਸਕਾਰ ਬਾਰੇ ਕੁਸਵੰਤ ਸਿੰਘ ਨੇ ਲਿਖਿਆ ਕਿ ਆਦਿਤ ਸਿੰਘ ਦੀ ਪਤਨੀ ਪ੍ਰਕਾਸ਼ ਕੌਰ ਦੇ ਕਹਿਣ ਦੇ ਰਾਗੀਆਂ ਨੇ ਖੁਸ਼ੀ ਅਤੇ ਖੇੜੇ ਵਾਲੇ ਸ਼ਬਦ ਗਾਏ ਸਨ